ਵੀਰ, ਹੈਲੋ ਵੀਰ, ਸਤਿ ਸ਼੍ਰੀ ਅਕਾਲ। ਹਾਂਜੀ ਹਾਂਜੀ, ਸਭ ਠੀਕ ਆ। ਆਉਣ ਲੱਗੇ ਹੋ? ਅੱਛਾ, ਠੀਕ ਆ, ਆ ਜਾਓ ਆ ਜਾਓ। ਹਾਂਜੀ ਹਾਂਜੀ, ਘਰੇ ਹੀ ਆ। ਠੀਕ ਆ ਠੀਕ ਆ, ਆ ਜਾਓ। 10 ਮਿੰਟ ਬਹਿਣਾ? ਚੱਲ ਕੋਈ ਨਹੀਂ, ਤੁਸੀਂ ਆ ਤੇ ਜਾਓ। ਆ ਜਾਓ ਆ ਜਾਓ, ਠੀਕ ਆ, ਓਕੇ। ਮੇਰਾ ਵੀਰ ਆਉਣ ਲੱਗਾ, ਮੈਂ ਮੰਮੀ ਨੂੰ ਦੱਸ ਕੇ ਆਵਾਂ। ਮੰਮੀ, ਵੀਰ ਗਿਆ ਲੰਘ ਕੇ ਅੱਗੇ ਨੂੰ ਤੇ ਕਹਿੰਦਾ ਮੈਂ 10 ਕੁ ਮਿੰਟ ਤੱਕ ਲੱਗਾ ਆਉਣ, ਤੇ ਨਾਲੇ ਤੇ ਨਿੱਕੀ ਬੋਤਲ ਠੰਡੇ ਦੀ ਲਿਆ ਦਿਓ ਕਿਉਂਕਿ ਇਕੱਲਾ ਜਾਣਾ ਹੀ ਆ, ਤੇ ਮੈਂ ਪਕੌੜੇ ਕੱਢ ਲਈ ਨੀ ਘਰ, ਤੇ ਤੁਸੀਂ ਬਰਫੀ ਤੇ ਰਸਗੁੱਲੇ ਲਿਆ ਦਿਓ।
ਇਹੋ ਜਿਹੇ ਪਖੰਡ ਨਹੀਂ ਕਰੀਦੇ ਹੁੰਦੇ। ਵੀਰ ਤੇਰੇ ਨੇ ਕਿਹੜਾ ਪਹਿਲੀ ਵਾਰੀ ਆਉਣਾ ਆ? ਬਿਸਕੁਟ ਬਣਵਾਏ ਮਹਿੰਗੇ ਭਾਅ ਦੇ ਤੇ ਉਹੋ ਹੀ ਅੱਗੇ ਰੱਖ ਦੇਵੀਂ। ਜਿੱਦਾਂ ਸਾਰੇ ਜਾਣੇ ਆਉਣਗੇ ਨਾ, ਫਿਰ ਉਦੋਂ ਕੱਢ ਲਵਾਂਗੇ ਪਕੌੜੇ ਦੇ ਰਸਗੁੱਲੇ ਲੈ ਆਵਾਂਗੇ। ਰਹੀ ਗੱਲ ਠੰਡੇ ਦੀ, ਜਦ ਦੁਕਾਨ ਵਾਲਾ ਹੋ ਗਿਆ ਵਿਆਹ ਤੇ ਉਹਨੇ ਅੱਜ ਆਉਣਾ ਨਹੀਂ, ਤੇ ਘੜੇ ਦਾ ਹੀ ਠੰਡਾ ਪਾਣੀ ਉਹਨੂੰ ਪਿਆਲ ਦੇਵੀਂ ਤੇ ਨਾਲੇ ਪਕੌੜੇ ਨਾ ਡਹਿ ਪਈ ਕੱਢਣ। ਤੇ ਤੇਲ ਆ ਤੜਕੇ ਜੋਗਾ, ਹਜੇ ਸੌਦਾ ਨਹੀਂ ਲਿਆਣਾ, ਹੱਥ ਬੜਾ ਟੈਟ ਹੋਇਆ ਆ।
ਮੰਮੀ, ਚਿਰ ਬਾਅਦ ਮੇਰਾ ਵੀਰ ਲੱਗਾ ਆਉਣ, ਜੇ ਆਉਣ ਲੱਗਾ ਹੀ ਆ ਤੇ ਤੁਸੀਂ ਏਦਾਂ ਹੀ ਕਰਦੇ ਰਹਿੰਦੇ, ਹਰ ਵਾਰੀ ਟੋਕਾ ਟੋਕੀ ਕਰਦੇ ਰਹਿੰਦੇ ਆ।
ਨਹੀਂ, ਜਦੋਂ ਹੱਥ ਤੇ ਤੈਨੂੰ ਆਖਿਆ ਵੀ ਸਾਡਾ ਟੈਟ ਆ, ਜਦੋਂ ਆ ਵੀ ਆਊਗਾ, ਤੇਰੀ ਮੰਮੀ ਆਊਗੀ, ਡੈਡੀ ਆਊਗਾ, ਤੇ ਉਦੋਂ ਆਪਾਂ ਕੱਢ ਲਵਾਂਗੇ।
ਲੈ ਮੰਮੀ, ਜਦੋਂ ਹੋਰ ਕੋਈ ਰਿਸ਼ਤੇਦਾਰ ਆਉਂਦੇ ਆ ਉਦੋਂ ਤੁਸੀਂ ਕਿੱਦਾਂ ਲੈ ਆਉਂਦੇ ਜੇ ਸਾਰਾ ਸਮਾਨ?
ਤੇ ਉਹ ਤੇ ਆਪਣੇ ਜਵਾਈ ਭਾਈ ਹੋਏ, ਜਵਾਈ ਭਾਈਆਂ ਦੀ ਸੇਵਾ ਨਹੀਂ ਕਰਨੀ ਤੇ ਹੋਰ ਕਿਹਦੀ ਸੇਵਾ ਕਰਨੀ ਹੈ?
ਤੇ ਲੈ ਮੰਮੀ, ਮੇਰਾ ਵੀ ਤੇ ਵੀਰ ਹੀ, ਤੇ ਨਾਲੇ ਮੈਂ ਵੀ ਤੇ ਕਰਦੀ ਆ ਦੀਦੀ ਹੁਣਾਂ ਦੀ ਸੇਵਾ, ਮੈਂ ਕਿਹੜਾ ਕਰਦੀ ਨਹੀਂ ਆ।
ਤੇ ਅਸੀਂ ਕਿਹੜਾ ਉਹਨਾਂ ਦੀ ਸੇਵਾ ਨਹੀਂ ਕਰਦੇ? ਜਦੋਂ ਆਉਂਦੇ ਆ ਤਾਂ ਬੰਨ ਸੋਹਣੀਆਂ ਚੀਜ਼ਾਂ ਬਣਾਈ ਦੀਆਂ। ਚੱਲ ਐਤਕੀ ਜਰਾ ਹੱਥ ਟੈਟ ਆ ਤਾਂ ਕਰਕੇ ਤੈਨੂੰ ਆਖਿਆ।
ਉਹ ਕੀ ਹੋ ਗਿਆ? ਕਿਉਂ ਰੌਲਾ ਪਾਇਆ ਤੁਸੀਂ ਨਾ? ਕੀ ਹੋਇਆ?
ਹੋਣਾ ਕੀ ਆ, ਭਰਾ ਨੇ ਆਂਦੀ ਆਉਣਾ ਆ, ਕੱਲੀ ਕੱਲੀ ਚੀਜ਼ ਗਿਣ ਕੇ ਬਣਾਤੀ ਆ, ਰਸਗੁੱਲੇ ਲਿਆਓ, ਬਰਫੀ ਲਿਆਓ, ਪਕੌੜੇ ਕੱਢ ਲਓ, ਠੰਡਾ ਲੈ ਆਓ। ਮੈਂ ਉਹਨੂੰ ਆਖਿਆ ਹੱਥ ਤੇ ਅੱਗੇ ਬੜਾ ਟੈਟ ਆ, ਤੇ ਇਸ ਤਰ੍ਹਾਂ ਕਰ ਵੀ ਘੜੇ ਦਾ ਪਾਣੀ ਪਿਆਲ ਦੇ, ਠੰਡਾ ਹੀ ਆ, ਤੇ ਫਿਰ ਜਦੋਂ ਕੋਈ ਆਉਣ ਸਾਰੇ ਆਉਣਗੇ ਨਾ ਭੈਣ ਭਰਾ, ਤੇ ਫਿਰ ਆਪਾਂ ਪਕੌੜੇ ਕੱਢ ਲਵਾਂਗੇ, ਨਾਲੇ ਰਸਗੁੱਲੇ ਲੈ ਆਵਾਂਗੇ, ਨਾਲੇ ਬਰਫੀ ਲੈ ਆਵਾਂਗੇ। ਤੇ ਇਸੇ ਗੱਲੋਂ ਡਈ ਬੋਲਣ।
ਚੱਲ ਚੰਗਾ ਚੰਗਾ ਕਹਿ ਦਈਦਾ ਕਰਕੇ ਤੇ ਗੱਲ ਗੋਲ ਮੋਲ ਕਰ ਦਿਆ ਕਰ ਇਦਾਂ ਹੀ ਕਿ ਨਹੀਂ। ਨਾਲੇ ਇਹ ਵੀ ਚੰਗਾ ਕੀਤਾ, ਹੱਥ ਤੇ ਅੱਗੇ ਟਾਇਟ ਆ, ਤੇ ਸਮਾਨ ਕਿੱਥੋਂ ਲਿਆਉਣਾ? ਨਾਲੇ ਇੰਨੀ ਗਰਮੀ, ਮੇਰੇ ਕੋਲ ਨਹੀਂ ਜਾਇਆ ਜਾਂਦਾ ਅੱਡੇ ਤੇ।
ਹੱਥ ਤੇ ਮੈਂ ਇਸੇ ਕਰਕੇ ਗੱਲ ਗੋਲ ਮੋਲ ਕਰਤੀ ਆ ਨਾ।
ਆ ਚਲੋ ਚੰਗਾ ਕੀਤਾ ਗੱਲ ਗੋਲ ਮੋਲ ਕਰਤੀ ਆ ਤੇ।
ਨਾਲੇ ਧੁੱਪ ਬੜੀ, ਧੁੱਪੇ ਤੇ ਜਾ ਨਹੀਂ ਹੁੰਦਾ, ਜੀ ਨਹੀਂ ਕਰਦਾ ਬਾਹਰ ਨਿਕਲਣ ਨੂੰ ਕਿਤੇ।
ਆਹ, ਕੋਈ ਟਾਈਮ ਹੁੰਦਾ ਆਉਣ ਦਾ ਕਿ ਨਹੀਂ?
ਲੈ, ਕਿੰਨਾ ਕੁ ਚਿਰ ਹੋ ਗਿਆ ਫੋਨ ਕੀਤੇ ਨੂੰ, ਆ ਵੀ ਗਿਆ ਆ। ਜਾ ਬੂਹਾ ਖੋਲ ਕੇ ਆ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ?
ਬਸ ਵਧੀਆ, ਤੁਸੀਂ ਸੁਣਾਓ?
ਆ ਜਾਓ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ੍ਰੀ ਅਕਾਲ।
ਠੀਕ ਠਾਕ ਜੀ?
ਆ ਠੀਕ ਠਾਕ। ਇੱਥੇ ਤਾਂ ਗਰਮੀ ਬੜੀ, ਅੰਦਰ ਹੀ ਚਲਾ ਜਾ।
ਚਲ ਆ ਜਾਓ ਫਿਰ ਅੰਦਰ ਹੀ
ਅੰਦਰ ਹੀ ਚਲਾ ਜਾ।
ਬੈਠੋ ਭਾਜੀ।
ਹਾਂ, ਮੈਂ
ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂ, ਵਧੀਆ ਆਪਣਾ।
ਤੁਸੀਂ ਉੱਥੇ ਅੰਦਰ ਹੀ ਆ ਜਾਓ ਸੋਫਿਆਂ ਤੇ।
ਚਲੋ।
ਹੋਰ ਸੁਣਾਓ ਵੀਰ ਜੀ, ਅੱਜ ਕਿੱਦਾਂ ਅਚਾਨਕ ਆ ਗਏ ਤੁਸੀਂ?
ਮੈਂ ਨਾ ਥੋੜਾ ਅੱਗੇ ਕੰਮ ਗਿਆ ਸੀ ਤੇ ਮੇਰਾ ਮਨ ਕੀਤਾ, ਮੇਰਾ ਦਿਲ ਕੀਤਾ ਸੋਨੀ ਨੂੰ ਮਿਲ ਕੇ ਜਾਣਾ ਵਾ, ਫਿਰ ਮੈਂ ਇੱਧਰ ਨੂੰ ਆ ਗਿਆ ਤੇਰੇ ਵੱਲ ਨੂੰ।
ਬੜਾ ਵਧੀਆ ਕੀਤਾ ਵੀਰ ਜੀ, ਮੈਨੂੰ ਤੇ ਚਾਅ ਹੀ ਚੜ ਗਿਆ ਕਿ ਮੇਰਾ ਵੀਰ ਆਉਣ ਲੱਗਾ ਵਾ। ਨਾਲੇ ਦੂਜੀ ਗੱਲ, ਬੇਬੇ ਬਾਪੂ?
ਬਾਪੂ ਵੀ ਵਧੀਆ, ਬੇਬੇ ਵੀ ਸਹੀ ਆ, ਠੀਕ ਆ ਸਾਰੇ।
ਲੈ ਆਉਣਾ ਸੀ ਉਹਨਾਂ ਨੂੰ ਵੀ ਨਾਲ।
ਬਹੁਤ ਤੈਨੂੰ ਪਤਾ ਕਿੰਨੀ ਗਰਮੀ ਆ, ਗਰਮੀ ਕਰਕੇ ਨਾ ਮੈਂ ਘੱਟ ਹੀ ਉਹਨਾਂ ਨੂੰ ਬਾਹਰ ਨਿਕਲਣ ਦਿੰਦਾ, ਝਾੜ ਤੇ ਢਿੱਲੇ ਮੱਠੇ ਹੋ ਜਾਂਦੇ ਆ। ਮੈਂ ਜਿੱਦਣ ਕਿਸੇ ਦਿਨ ਸਪੈਸ਼ਲ ਆਉਂਗਾ ਨਾ, ਫਿਰ ਇੱਥੇ ਤੇਰੇ ਕੋਲ ਲੈ ਕੇ ਆਉਂਗਾ। ਹੁਣ ਮੈਨੂੰ ਇਕੱਲੇ ਨੂੰ ਹੀ ਕੰਮ ਸੀ ਤੇ ਮੈਂ ਇਕੱਲਾ ਹੀ ਹੋ ਕੇ ਆ ਗਿਆ ਤੇ ਮੇਰਾ ਮਨ ਕੀਤਾ ਮਿਲਣ ਨੂੰ ਤੇ ਮੈਂ ਆ ਗਿਆ ਤੇਰੇ ਕੋਲ।
ਠੀਕ ਆ ਵੀਰ, ਬਹੋ, ਮੈਂ ਤੁਹਾਡੇ ਵਾਸਤੇ ਪਾਣੀ ਲੈ ਕੇ ਆਵਾਂ।
ਫਿਰ ਨਾ ਸਿੰਪਲ ਪਾਣੀ ਲਿਆ ਕੇ ਆਵੀਂ ਮੇਰੀ ਭੈਣ, ਠੰਡਾ ਠੁੰਡਾ ਨਾ ਕੋਈ ਵੀ ਮੰਗਾਵੀਂ, ਪਾਣੀ ਪੀਣਾ ਵਾ ਬਸ।
ਠੰਡਾ ਤੇ ਵੀਰ ਜੀ ਮੈਂ ਅੱਗੇ ਨਹੀਂ ਲਿਆਂਦਾ, ਪਾਣੀ ਲਿਆਉਣ ਲੱਗੀ ਆ ਮੈਂ, ਘੜੇ ਦਾ ਪਾਣੀ ਰੱਖਿਆ ਵਾ ਠੰਡਾ।
ਚਲੋ ਸਾਰਿਆਂ ਨਾਲੋਂ ਵਧੀਆ, ਉਹ ਵਧੀਆ ਸਭ ਤੋਂ।
ਇੰਨੇ ਚਿਰਾਂ ਬਾਅਦ ਮੇਰਾ ਭਰਾ ਆਇਆ ਈ ਓ, ਕਿਹਾ ਸੀ ਵੀ ਠੰਡਾ ਲੈ ਆਓ, ਤੇ ਕਿਤੇ ਹਿੰਮਤ ਨਹੀਂ ਪਈ ਲਿਆਉਣ ਦੀ। ਕਹਿੰਦੇ ਪਾਣੀ ਰੱਖ ਦੇ, ਵਧੀਆ ਪਾਣੀ ਘੜੇ ਦਾ, ਮੇਰੇ ਵੀਰ ਨੇ ਤੇ ਪੀ ਹੀ ਲੈਣਾ। ਲਓ ਵੀਰ ਜੀ ਪਾਣੀ। ਮੈਂ ਚਾਹ ਬਣਾਵਾਂ ਘੁੱਟ ਕੁ ਤੇ ਪੀ ਕੇ ਜਾਇਓ।
ਮੰਮੀ।
ਹਾਂ।
ਤੂੰ ਵੀ ਜਰਾ ਚੱਲ ਜਾਣਾ ਸੀ, ਅੰਦਰ ਬਹਿ ਜਾਣਾ ਸੀ ਲਾਗੇ।
ਮੈਂ ਕੀ ਕੰਧਾਂ ਦੀ ਕਰਨ ਜਾਣਾ? ਚੱਲ ਭੈਣ ਭਰਾ ਦੁੱਖ ਸੁੱਖ ਕਰਨ ਦੇ, ਕਰ ਲੈਣ ਦੇ।
ਚੱਲ ਉਹ ਤੇ ਠੀਕ ਆ, ਪਰ ਉਹ ਕੀ ਸੋਚੂਗਾ ਵੀ ਉਹਦੀ ਸੱਸ ਲਾਗੇ ਨਹੀਂ ਆਈ ਮੇਰੇ ਗਿਆ ਦਾ, ਕੀ ਇਹਨੂੰ ਚਾਅ ਨਹੀਂ ਹੋਇਆ?
ਨਹੀਂ ਚੱਲ ਉਹਨੇ ਨੇ ਆਖੀ ਆਖਣਾ, ਚੱਲ ਤੂੰ ਆਨਾ ਫਿਰ ਮੈਂ ਚਲੀ ਜਾਂਦੀ ਹਾਂ।
ਆਹੋ ਚੱਲ ਜਾ, 2 ਮਿੰਟ, ਕੁਛ ਨਹੀਂ ਹੁੰਦਾ।
ਚੱਲ ਮੈਂ ਚਲੀ ਜਾਂਦੀ ਹਾਂ ਫਿਰ।
ਵਧੀਆ ਮੰਮੀ ਡੈਡੀ ਦਾ, ਭੈਣ ਭਰਾਵਾਂ ਦਾ?
ਸਾਰੇ ਠੀਕ ਆ ਮਾਸੀ ਜੀ, ਤੁਸੀਂ ਸੁਣਾਓ?
ਹਾਂ, ਆ ਵੀ ਠੀਕ ਠਾਕ ਆ, ਵੇਖ ਲਾ ਇਸ ਤਰ੍ਹਾਂ ਦੇ ਹੀ ਆ, ਦਵਾਈ ਖਾ ਕੇ ਤੁਰੇ ਫਿਰਦੇ ਆ।
ਇਦਾਂ ਹੀ ਆ, ਬਾਪੂ ਹੁਣੀ ਵੀ ਇਦਾਂ ਹੀ ਆ, ਉਹਨਾਂ ਨੂੰ ਵੀ ਥੋੜੀ ਬਹੁਤੀ ਦਵਾਈ ਤੇ ਸਾਰਿਆਂ ਦੀ ਚੱਲਦੀ ਆ।
ਹਾਂ, ਗੱਲ ਤੇ ਇਹੀ ਆ, ਦਵਾਈਆਂ ਤੋਂ ਸੇ ਬਗੈਰ ਕੋਈ ਵੀ ਨਹੀਂ ਹੈਗਾ ਹੁਣ।
ਹਾਂਜੀ, ਚਲੋ ਦਵਾਈ ਖਾ ਕੇ ਵੀ ਬੰਦਾ ਤੁਰਿਆ ਫਿਰਦਾ ਰਵੇ, ਇੰਨਾ ਹੀ ਬੜਾ ਅੱਜ ਕੱਲ੍ਹ।
ਹਾਂ, ਇੰਨਾ ਹੀ ਬੜਾ ਆ।
ਹਾਂਜੀ।
ਮੰਜੇ ਤੇ ਪਏ ਰਹਿਣ ਨੂੰ ਤੇ ਚੰਗਾ, ਚੱਲ ਦਵਾਈ ਖਾ ਕੇ ਬੰਦਾ ਤੁਰ ਫਿਰ ਲੈਂਦਾ ਹਨਾ।
ਹਾਂ ਹਾਂਜੀ।
ਜਾ ਉੱਠ ਕੇ ਚਾਹ ਬਣਾ ਕੇ ਲਿਆ।
ਹੋਰ ਸੁਣਾਓ।
ਮੈਂ ਤਾਂ ਕਹਿੰਦਾ ਚਾਹ ਰਹਿਣ ਦਿੰਦੇ ਤੁਸੀਂ, ਪਰ ਮੈਂ ਚੱਲ ਜਾਣਾ ਸੀ, ਛੇਤੀ ਸੀ ਮੈਨੂੰ।
ਕੋਈ ਨਹੀਂ ਵੀਰ ਜੀ, 2 ਮਿੰਟ
ਨਹੀਂ
ਚੱਲ 2 ਮਿੰਟ ਲੱਗਣੇ ਆ, 2 ਮਿੰਟ ਲੱਗਣੇ, ਕੋਈ ਗੱਲ ਨਹੀਂ।
ਲੱਗਣੇ, ਝੱਟ ਬਣ ਜਾਣੀ।
ਹੋਰ ਸੁਣਾਓ, ਅਚਾਨਕ ਹੀ?
ਮੈਂ ਨਾ ਥੋੜਾ ਇੱਥੇ ਗਿਆ ਸੀ ਕੰਮ ਅੱਗੇ ਕਿਤੇ, ਤੇ ਮੇਰਾ ਮਨ ਕੀਤਾ, ਮੈਂ ਕਿਹਾ ਚੱਲ ਮਿਲ ਕੇ ਆਉਣਾ ਸੋਨੀਆ ਨੂੰ, ਤੇ ਮੈਂ ਆ ਗਿਆ ਅੱਜ ਫਿਰ।
ਅੱਛਾ। ਚਲੋ ਵਧੀਆ ਕੀਤਾ। ਅੱਛਾ ਅੱਛਾ।
ਨਹੀਂ ਨਹੀਂ, ਬਹੁਤ ਸੋਹਣਾ ਕੰਮ ਕੀਤਾ ਆ। ਚੱਲ ਭੈਣ ਭਰਾ ਮਿਲਦਾ ਹੀ ਚੰਗਾ ਲੱਗਦਾ ਆ।
ਚਲੋ।
ਹਾਂਜੀ।
ਚੱਲ ਲੰਘਦਾ ਟੱਪਦਾ ਇਸ ਤਰ੍ਹਾਂ ਆ ਜਾ ਕਰ।
ਏਦਾਂ ਮਾਸੀ ਜੀ ਘਰਾਂ ਦੇ ਰੁਝੇਵੇਂ ਆ ਜੀ, ਕਦੀ ਟਾਈਮ ਹੀ ਨਹੀਂ ਲੱਗਦਾ, ਕਦੀ ਇੱਧਰ ਭੱਜ ਜਾ, ਇਕੱਲੇ ਜਾਣੇ ਕਰਕੇ ਨਾ ਥੋੜਾ ਔਖਾ ਹੋ ਜਾਂਦਾ ਵਾ। ਮਾਈ ਬਾਪੂ ਨੂੰ ਵੀ ਵੇਖਣਾ ਪੈਂਦਾ ਵਾ।
ਉਹ ਤੇ ਹੈ ਹੀ ਆ। ਆਹੋ, ਸਾਰੇ ਕੰਮ ਕਰਨੇ ਪੈਂਦੇ ਆ ਕਿ।
ਹਾਂਜੀ, ਉਹਦੇ ਕਰਕੇ ਫਿਰ ਔਖਾ ਹੋ ਜਾਂਦਾ ਜਾਣਾ ਆਉਣਾ।
ਆਹ ਨਹੀਂ, ਚਲੋ ਕੋਈ ਗੱਲ ਨਹੀਂ। ਹੋਰ ਕਾਰੋਬਾਰ ਵਧੀਆ ਚੱਲੀ ਜਾਂਦਾ ਨਾ?
ਹਾਂ, ਕੰਮ ਕਾਰ ਚੱਲੀ ਜਾਂਦਾ ਭਾਜੀ, ਠੀਕ ਆ।
ਚਲੋ ਸ਼ੁਕਰ ਆ।
ਤੁਸੀਂ ਸੁਣਾਓ, ਜਾਂਦੇ?
ਹਾਂ, ਵਧੀਆ ਜਾਈਦਾ।
ਠੀਕ ਆ।
ਹਾਂ।
ਕਿੰਨੇ ਚਾਵਾਂ ਨਾਲ ਕਿਹਾ ਸੀ ਕਿ ਮੇਰੇ ਵੀਰ ਵਾਸਤੇ ਮਿੱਠਾ ਲਿਆ ਦਿਓ, ਇਹੋ ਜੀ ਬਿਸਕੁਟ ਹੀ ਰੱਖ ਦਿਓ। ਜਦੋਂ ਹੋਰ ਕੋਈ ਆਉਂਦਾ ਪ੍ਰਾਹੁਣਾ, ਉਦੋਂ ਪਕੌੜੇ ਕੱਢ ਲਓ ਤਿੰਨ ਤਿੰਨ ਵੈਰਾਈਟੀਆਂ ਦੇ। ਜਦੋਂ ਸਾਡੇ ਵੀਰ ਨੇ ਆਉਣਾ ਹੁੰਦਾ ਤੇ ਹਰ ਵਾਰੀ ਜੀ ਬਿਸਕੁਟ ਹੀ ਰੱਖ ਦਿਓ, ਨਾ ਠੰਡਾ ਤੇ ਨਾ ਕੋਈ ਮਿੱਠਾ। ਜੇ ਪਕੌੜੇ ਕਿਹਾ ਸੀ ਘਰ ਕੱਢ ਲਈਏ, ਉਹ ਵੀ ਨਹੀਂ ਕੱਢਣ ਦਿੱਤੇ। ਤੇ ਮੇਰਾ ਵੀਰ ਹੀ ਚੰਗਾ ਜਿਹੜਾ ਚੁੱਪ ਕਰਕੇ ਖਾ ਪੀ ਕੇ ਚਲ ਜਾਂਦਾ। ਕੋਈ ਗੱਲ ਨਹੀਂ, ਮੇਰੇ ਵੀਰ ਨੇ ਇਹਦੇ ਨਾਲ ਵੀ ਖੁਸ਼ ਹੋ ਕੇ ਚਾਹ ਪੀ ਲੈਣੀ ਆ।
ਭੈਣ ਵੇਖ ਲੈ, ਫੇਰ ਤੂੰ ਖੇਚਲ ਕੀਤੀ ਐ ਇੰਨੀ, ਮੈਨੂੰ ਨਾ ਛੇਤੀ ਸੀ ਤੇ ਮੈਂ ਛੇਤੀ ਛੇਤੀ ਜਾਣਾ ਸੀ ਜਰਾ।
ਕੋਈ ਨਹੀਂ ਵੀਰ ਜੀ, ਚਾਹ ਹੀ ਆ।
ਮੈਂ ਤੇ ਆਖਿਆ ਚੱਲ ਜਾਂਦਾ ਜਾਂਦਾ ਲੰਘਦਾ ਮਿਲ ਜਾਣਾ, ਤੇ ਤੂੰ ਐਵੇਂ ਕਿੰਨੀ ਖੇਚਲ।
ਚਲੋ ਚਾਹ ਦੀ ਕਿਹੜੀ ਖੇਚਲ ਵਾ, ਕੋਈ ਗੱਲ ਨਹੀਂ।
ਕੋਈ ਨਹੀਂ, ਫੜੋ ਚਾਹ,
ਤੁਸੀਂ ਕਿਹੜਾ ਰੋਜ਼ ਤੁਰੇ ਜੇ।
ਤੁਸੀਂ ਵੀ ਲੈ ਲਓ। ਤੁਹਾਨੂੰ ਵੀ ਲੈ ਦਵਾਂ ਚਾਹ?
ਨਹੀਂ, ਮੈਂ ਨੀ ਚਾਹ ਪੀਣੀ ਹਜੇ, ਹੁਣੇ ਪੀ ਕੇ ਹਟੀ ਮੈਂ ਤੇ।
ਫੜੋ ਵੀਰ ਜੀ, ਬਿਸਕਿਟ ਫੜੋ।
ਚਲੋ ਮੰਮੀ ਡੈਡੀ ਨੂੰ ਨਾਲ ਲੈ ਆਉਣਾ ਸੀ।
ਉਹ ਭਾਜੀ ਮੈਂ ਤੇ ਨਾ ਤੁਹਾਨੂੰ ਦੱਸਣ ਡਿਆ ਵੀ ਇੱਧਰ ਕੰਮ ਹੀ ਗਿਆ ਸੀ ਕਿਤੇ, ਤੇ ਛੇਤੀ ਛੇਤੀ ਚ ਆ ਗਿਆ, ਮੇਰਾ ਮਨ ਕਰ ਆਇਆ ਵੀ ਚੱਲ ਮਿਲ ਕੇ ਆਉਣਾ ਵਾ। ਕੋਈ ਨਹੀਂ, ਹੁਣ ਜਿੱਦਣ ਆਇਆ ਨਾ ਮੈਂ ਜ਼ਰੂਰ ਆਉਂਗਾ, ਤਾਂ ਡੈਡੀ ਨੂੰ ਵੀ ਲੈ ਕੇ ਆਉਂਗਾ, ਮੰਮੀ ਨੂੰ ਵੀ ਲੈ ਕੇ ਆਉਂਗਾ ਨਾਲ।
ਹਾਂ, ਫਿਰ ਜ਼ਰੂਰ ਲੈ ਕੇ ਆਇਓ, ਠੀਕ ਆ।
ਹਾਂਜੀ, ਕੋਈ ਨਹੀਂ, ਕੋਈ ਨਹੀਂ।
ਹਾਂ।
ਭੈਣ, ਕੀ ਗੱਲ, ਠੀਕ ਵੀ ਆ? ਖੰਘ ਵੀ ਆਉਣ ਡਈ ਆ ਤੈਨੂੰ, ਢਿੱਲਾ ਢਿੱਲਾ ਜਿਹਾ ਬੋਲਣ ਡਈ ਆ, ਠੀਕ ਵੀ ਆ ਤੂੰ?
ਹਾਂ ਵੀਰ, ਠੀਕ ਵਾ, ਉਦਾਂ ਹੀ ਗਲੇ ਦੇ ਵਿੱਚ ਮਾੜੀ ਜਿਹੀ ਨਾ ਖਾਰਸ਼ ਜੀ ਹੋ ਗਈ ਆ, ਉਦਾਂ ਠੀਕ ਵਾ। ਤੂੰ ਟੈਨਸ਼ਨ ਨਾ ਤੁਸੀਂ ਲਓ, ਤੁਸੀਂ ਚਾਹ ਪੀਓ।
ਨਹੀਂ, ਟੈਨਸ਼ਨ ਚੱਲ ਹੋ ਹੀ ਜਾਂਦੀ ਆ। ਦਵਾਈ ਲਈ ਕਿ ਚੰਗੇ ਡਾਕਟਰ ਕੋਲ?
ਦਵਾਈ ਤੇ ਵੀਰ ਲਈ ਆ, ਅਜੇ ਆਰਾਮ ਹੀ ਨਹੀਂ ਆਉਂਦਿਆ। ਆਪੇ ਆ ਜਾਊਗਾ ਹੌਲੀ ਹੌਲੀ, ਤੁਹਾਨੂੰ ਪਤਾ ਹੀ ਆ ਖੰਘ ਜ਼ੋਰ ਪਾ ਕੇ ਹੀ ਹਟਦੀ ਆ।
ਚੱਲ ਫੇਰ ਵੀ ਖਿਆਲ ਰੱਖਿਆ ਕਰ ਆਪਦਾ।
ਠੀਕ ਆ, ਕੋਈ ਨਹੀਂ। ਮੰਮੀ ਨੂੰ ਨਾ ਦੱਸਿਓ ਜਾ ਕੇ, ਟੈਨਸ਼ਨ ਲੈਂਦੀ ਆ ਫੇਰ ਉਹ।
ਨਹੀਂ, ਮੰਮੀ ਨੂੰ ਨਹੀਂ ਦੱਸਦਾ, ਪਰ ਫੋਨ ਤੇ ਵੀ ਤੇ ਉਹਨੂੰ ਪਤਾ ਲੱਗ ਹੀ ਜਾਣਾ ਤੇਰਾ।
ਆਹੋ, ਸਵੇਰੇ ਵੀ ਡਈ ਕਹਿਣ ਕਿ ਆਵਾਜ਼ ਭਾਰੀ ਭਾਰੀ ਆਉਂਦੀ ਆ, ਤੇ ਮੈਂ ਦੱਸਿਆ ਹੀ ਨਹੀਂ ਕੁਝ ਉਹਨਾਂ ਨੂੰ।
ਚੱਲ ਕੋਈ ਨਹੀਂ, ਮੈਂ ਨਹੀਂ ਦੱਸਦਾ, ਕੁਝ ਨਹੀਂ ਕਹਿੰਦਾ ਮੈਂ।
ਵੇਖ ਭਰਾ ਸਾਹਮਣੇ ਕਿੱਡੀ ਭੋਲੀ ਬਣਦੀ ਹੈ, ਚਲਾਕੋ ਮਾਸੀ ਕਿਤੇ। ਬਹੁਤ ਨਖਰੇ ਇਹਨੂੰ ਕਰਨੇ ਆਉਂਦੇ ਆ ਕਿਤੇ।
ਚੱਲ ਠੀਕ ਆ ਸੋਨੀਆ ਭੈਣ, ਮੈਂ ਨਾ ਜਾਵਾਂ, ਮੈਨੂੰ ਛੇਤੀ ਆ ਹੁਣ, ਤੇ ਫੇਰ ਆਉਂਗਾ ਕਿਸੇ ਦਿਨ, ਮਾਰੂੰਗਾ ਗੇੜਾ, ਠੀਕ ਆ?
ਬਹਿ ਜਾ ਛਿੰਦਿਆ, ਰੋਟੀ ਦਾ ਟਾਈਮ ਹੋਇਆ, ਹੁਣ ਰੋਟੀ ਖਾ ਕੇ ਜਾਵੀਂ।
ਨਹੀਂ ਮਾਸੀ ਜੀ, ਰੋਟੀ ਨਹੀਂ ਖਾਣੀ ਹੁਣ, ਮੈਂ ਨਾ ਥੋੜੀ ਜਿਹੀ ਕਾਹਲੀ ਆ, ਤੇ ਫੇਰ ਆਉਂਗਾ, ਫੇਰ ਖਾਵਾਂਗੇ ਬਹਿ ਕੇ ਰੋਟੀ ਆਪਾਂ, ਕੋਈ ਨਹੀਂ।
ਨਹੀਂ, ਹੁਣ ਤੇ ਟਾਈਮ ਹੋਇਆ ਸੀ ਤੇ ਮੈਂ ਤਾਂ ਚੱਲ ਝੱਟ ਰੋਟੀ ਪੱਕ ਜਾਣੀ ਸੀ ਕਿਤੇ।
ਉਹ ਨਹੀਂ, ਕੋਈ ਗੱਲ ਨਹੀਂ, ਫੇਰ ਖਾਵਾਂਗੇ। ਤੇ ਲੈ ਇਦਾਂ ਕਰੀਂ ਮੇਰੀ ਭੈਣ, ਬੱਚੇ ਘਰ ਨਹੀਂ ਆ ਤੇ ਕਹਿਣਗੇ ਮਾਮਾ ਆਇਆ ਸੀ ਤੇ ਕੁਝ ਲੈ ਕੇ ਵੀ ਨਹੀਂ ਆਇਆ।
ਤੇ ਰਹਿਣ ਦਿੰਦੇ, ਫਿਰ ਕੀ ਸੀ?
ਉਹ ਕੋਈ ਗੱਲ ਨਹੀਂ, ਜ਼ਿਆਦੇ ਨਹੀਂ ਆ, ਤੇ ਤੂੰ ਬੱਚਿਆਂ ਨੂੰ ਕੁਝ ਨਾ ਕੁਝ ਮੰਗਵਾ ਕੇ ਤੇ ਉਹਨਾਂ ਨੂੰ ਦਵੀਂ ਕਿ ਮਾਮਾ ਆਇਆ ਸੀ, ਉਹਨਾਂ ਨੂੰ ਦੱਸੀਂ, ਠੀਕ ਆ?
ਚੱਲ ਇੰਨੀ ਖੇਚਲ ਨਾ ਕਰਿਆ ਕਰ ਜਦੋਂ ਆਉਣਾ ਹੋਣਾ।
ਉਹ ਨਹੀਂ, ਕੋਈ ਗੱਲ ਨਹੀਂ, ਮੇਰਾ ਹੈਗਾ ਕੌਣ ਆ, ਇਹੋ ਹੀ ਆ ਮੇਰੇ ਵਾਸਤੇ ਸਾਰਾ ਕੁਝ, ਹਨਾ?
ਆ ਚਲੋ ਹੈ ਤਾਂ ਇਸ ਤਰ੍ਹਾਂ ਹੀ ਆ।
ਇਹਨਾਂ ਨੂੰ ਮੈਂ ਮਿਲਣ ਜਿੱਦਣ ਮਨ ਕਰਦਾ ਮਾਸੀ ਆ ਜਾਣਾ ਵਾ।
ਨਹੀਂ, ਚੱਲ ਚੰਗਾ ਆ ਕਿ।
ਹਾਂਜੀ ਹਾਂਜੀ, ਚਲੋ ਠੀਕ ਆ ਮਾਸੀ ਜੀ।
ਚੰਗਾ ਜੀ।
ਹਾਂ। ਚਲ ਠੀਕ ਆ ਮਾਸੀ ਜੀ।
ਚਲੋ ਚੰਗਾ ਫਿਰ।
ਹਾਂਜੀ। ਭੈਣ, ਤੂੰ ਠੀਕ ਵੀ ਹੈਗੀ ਆ?
ਹਾਂ, ਮੈਂ ਠੀਕ ਵਾਂ, ਤੂੰ ਚਿੰਤਾ ਨਾ ਕਰ, ਮੈਂ ਠੀਕ ਵਾਂ।
ਚਿੰਤਾ ਹੁੰਦੀ ਐ ਸ਼ਦੈਣੇ ਮੈਨੂੰ, ਤੇਰਾ ਚਿਹਰਾ ਵੇਖ ਕੇ ਨਾ ਲੱਗਣ ਡਿਆ ਵਾ ਮੈਨੂੰ ਕਿ ਜਿੱਦਾਂ ਤੂੰ ਠੀਕ ਨਹੀਂ ਆ, ਪਰ ਫੇਰ ਵੀ ਨਾ ਆਪਣਾ ਧਿਆਨ ਰੱਖੀਂ ਮੇਰੀ ਭੈਣ।
ਕੋਈ ਨਹੀਂ, ਮੈਂ ਠੀਕ ਆ।
ਠੀਕ। ਚਲੋ ਠੀਕ ਆ ਭਾਜੀ ਫਿਰ, ਹੈਂ?
ਚੱਲ ਠੀਕ ਆ ਸਿੰਦੇ, ਮਾਰੀਂ ਫੇਰ ਫੇਰਾ, ਹੈਂ।
ਕੋਈ ਨਹੀਂ, ਆਊਂਗਾ ਭਾਜੀ।
ਠੀਕ ਆ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ, ਹੋਰ ਸੁਣਾ ਭੈਣ?
ਹਾਂ, ਠੀਕ ਠਾਕ, ਤੁਸੀਂ ਸੁਣਾਓ?
ਹਾਂ, ਠੀਕ ਠਾਕ ਆ ਵੀ।
ਅੱਛਾ, ਠੀਕ ਹੀ ਚਾਹੀਦਾ।
ਹੋਰ ਕੀ ਕਰਦੀ ਆਈ ਆਂ?
ਆ ਇਦਾਂ ਹੀ ਫੇਰ ਆ ਗਈ ਉੱਥੋਂ, ਮੈਂ ਕਿਹਾ ਚੱਲ ਵੇਖਾਂ ਭੈਣ ਜੀ ਬੈਠੇ ਆ, ਚਲੋ ਰਾਜੀ ਬਾਜੀ ਪੁੱਛ ਆਵਾਂ।
ਆਇਆ ਸੀ ਗੋਪੀ ਦਾ?
ਆਹੋ, ਆ ਸਾਲਾ ਆਇਆ ਸੀ, ਲੰਘਦਾ ਲੰਘਦਾ ਗਾਂਹ ਨੂੰ ਆਂਹਦਾ ਮੈਂ ਭੈਣ ਨੂੰ ਮਿਲ ਜਾਵਾਂ। ਭੈਣ ਤੋਂ ਉਧਰ ਬੜੀ ਛੇਤੀ ਜਾਂਦੇ ਆ।
ਕੁਛ ਲਿਆਇਆ ਵੀ ਆ ਬੱਚਿਆਂ ਵਾਸਤੇ?
ਆਹ ਲਿਆਉਣਾ ਬੱਚਿਆਂ ਵਾਸਤੇ, ਕੀ ਪਤਾ ਭੈਣ ਦੀ ਮੁੱਠ 'ਚ 100 ਰੁਪਏ ਦੇ ਗਿਆ ਹੋਣਾ, ਹੋਰ ਕਿੰਨੇ ਕੁ ਦੇ ਕੇ ਗਿਆ ਹੋਣਾ।
ਦੱਸ, ਉਦਾਂ ਹੀ ਆ ਗਿਆ ਖਾਲੀ ਹੱਥੀਂ? ਚੱਲ ਖਾਲੀ ਹੱਥੀਂ ਤੇ ਕੋਈ ਆਉਂਦਾ ਨਹੀਂ, ਚੱਲ ਕੋਈ ਲਿਆਂਦਾ ਹੋਏ ਕੁਛ ਹੱਥ 'ਚ ਫੜ ਕੇ ਤੇ ਕੋਈ ਸਿਆਣਾ ਵੀ ਚੱਲ ਖਾ ਲੈਂਦਾ ਕੋਈ ਚੀਜ਼।
ਆਹ ਲਿਆਉਣਾ ਇਹਨਾਂ ਨੇ ਨਿਆਣਿਆਂ ਵਾਸਤੇ, ਨਾ ਨਿਆਣਾ ਖਾਵੇ ਤੇ ਨਾ ਸਿਆਣਾ ਖਾਵੇ ਕੋਈ। ਭੈਣ ਦੀ ਮੁੱਠੀ 'ਚ ਪਤਾ ਨਹੀਂ 100 ਰੁਪਏ ਦੇ ਗਿਆ, ਕਿੰਨੇ ਦੇ ਗਿਆ ਆ।
ਇਹ ਤਾਂ ਬਹੁਤ ਹੀ ਮਾੜੀ ਗੱਲ ਵਾ ਇਹ।
ਆ ਮਾੜੀ ਹੈ ਤੇ ਮਾੜੀ ਆ, ਚੱਲ ਉਹ ਤੇ ਉਹਨਾਂ ਸੋਚ ਹੋਣੀ ਚਾਹੀਦੀ ਆ ਕਿ।
ਭੈਣ, ਵਰਦੀ ਵਰਦੀ ਸੁਣੀ ਗੱਲ ਕੋਈ?
ਹੈ ਕਿਹੜੀ ਸੁਣੀ? ਮੈਂ ਤਾਂ ਕੋਈ ਗੱਲ ਸੁਣੀ ਨਹੀਂ ਗੀ।
ਉਧਰ ਉਹਦਾ ਵਿਆਹ ਹੋਇਆ ਮਿੰਦੋ ਦੇ ਮੁੰਡੇ ਦਾ।
ਅੱਛਾ।
ਟਰੱਕ ਹੀ ਦਾਜ ਦਾ ਦੇ ਦਿੱਤਾ ਉਹਨਾਂ।
ਇੰਨਾ ਹੀ ਦਾਜ ਦੇ ਤਾ ਉਹਨਾਂ ਨੇ ਕਦੇ?
ਹੋਰ ਕੀ, ਉਹਨਾਂ ਤੇ ਕਿਤੇ ਘਰ ਹੀ ਉਹਦਾ ਭਰ ਦਿੱਤਾ।
ਅੱਛਾ।
ਟੱਬਰ ਨੂੰ ਛਾਪਾਂ ਛੱਲੇ ਉਹਨਾਂ ਪਾਏ, ਕਿਤੇ ਕਿਸੇ ਦਾ ਹੱਥ ਖਾਲੀ ਨਹੀਂ ਰਹਿਣ ਦਿੱਤਾ ਉਹਨਾਂ ਨੇ।
ਵੇਖ ਲਾ, ਸਾਡੇ ਨੇ ਕਦੇ ਛਿੱਕੜ ਵੀ ਨਹੀਂ ਦਿੱਤਾ। ਚੱਲ ਅੱਛਾ, ਕੋਈ ਕਰਮਾਂ ਵਾਲੇ ਜਿਹਨਾਂ ਟਰੱਕ ਭਰ ਕੇ ਦਾਜ ਦਾ ਆ ਗਿਆ। ਵੇਖ ਲਾ, ਸਾਡੇ ਤਾਂ ਨੌਕਰੀ ਵਾਲੇ ਆ, ਪੰਜਾਂ ਲੀੜਿਆਂ 'ਚ ਹੀ ਕੁੜੀ ਤੋਰਤੀ ਆ।
ਹੈ ਮਾੜੀ ਕੀਤੀ ਉਹਨਾਂ ਨੇ ਫਿਰ।
ਮਾੜੀ ਕੀਤੀ, ਹੋਰ ਕੀ, ਨੌਕਰੀਆਂ ਵਾਸਤੇ ਲੋਕੀ ਲੱਭਣ ਡਏ ਆ।
ਲੱਭਦੇ ਆ ਨੌਕਰੀ ਪੇਸ਼ਿਆਂ ਵਾਲੇ ਤੇ ਸਰਿਆ ਫੇਕ ਕੱਖ ਨਾ ਉਹਨਾਂ ਕੋ ਹੈਂ।
ਚਲੋ ਕੀ, ਅਸ ਤਾਂ ਮੰਗਿਆ ਨਹੀਂ ਸੀ ਕੁਛ ਵੀ ਐਸੇ ਕਰਕੇ।
ਤੇਰਾ ਅੱਜ ਦਾਜ ਇੰਜ ਤਾਂ ਕੱਲ ਹੀ ਆਇਆ, ਭਰਿਆ ਤੇਰਾ ਘਰ ਵਾ, ਤੂੰ ਉਹਦੇ ਦਾਜ ਨੂੰ ਕੀ ਆਖਣਾ, ਐਵੇਂ ਦਿਲ ਤੇ ਨਾ ਲਾਈ।
ਨਹੀਂ, ਦਿਲ ਤੇ ਕੀ ਲਿਆਉਣੀ ਆ, ਮੈਂ ਤਾਂ ਕੁਛ ਮੰਗਦੀ ਨਹੀਂ, ਮਹਾਰਾਜ ਦਿੱਤਾ ਬੜਾ ਕੁਛ ਆ ਘਰ। ਦਾਜ ਦੀ ਕਿਹੜੀ ਗੱਲ ਆ, ਧੀ ਆ ਗਈ ਤੇ ਸਾਰਾ ਕੁਛ ਆ ਗਿਆ। ਮਿੰਦੋ ਦੇ ਮੁੰਡੇ ਦਾ ਦਾਜ ਆਇਆ ਭਰ ਕੇ ਟਰੱਕ। ਸਿਫਤਾਂ ਹੀ ਲੋਕੀ ਕਰਦੇ ਆ, ਜਿਹੜੇ ਦਿੰਦੇ ਉਹਨਾਂ ਦੀ ਸਿਫਤਾਂ ਹੁੰਦੀਆਂ, ਜਿਹੜੇ ਨਹੀਂ ਦਿੰਦੇ ਤੇ ਉਹਨਾਂ ਨੂੰ ਗੱਲਾਂ ਹੀ ਕਰਨੀਆਂ ਲੋਕਾਂ ਨੇ।
ਭੈਣ ਜੀ, ਮੈਂ ਮੁੜ ਕੇ ਆਉਣੀ ਆ, ਮੈਨੂੰ ਨਾ ਥੋੜੀ ਜਿਹੀ ਛੇਤੀ ਆ।
ਅੱਛਾ, ਚੱਲ ਆ ਜੀ ਮੁੜ ਕੇ ਫੇਰ।
ਗੱਲਾਂ ਤੇ ਵੇਖ ਕਰਦੇ, ਸਭ ਤੋਂ ਵੱਡਾ ਦਾਜ ਤਾਂ ਪਿਓ ਦੀ ਇੱਕ ਧੀ ਹੁੰਦੀ ਆ, ਜਿਹੜੇ ਪਿਓ ਨੇ ਆਪਣੀ ਧੀ ਪਾਲ ਕੇ ਦੇ ਦਿੱਤੀ ਤੇ ਪਿੱਛੇ ਰਹਿ ਕੀ ਗਿਆ? ਇਹਨਾਂ ਨੂੰ ਦਾਜ ਦੀ ਪਈ ਆ।